ਮੇਰੇ ਖਿਆਲ 'ਚ ਭਰਾਵਾਂ ਦਾ ਪਿਆਰ ਹੈ। Once in while once in while ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਅਸੀਂ ਬਦਨਾਮ ਕਰ ਦਿੰਦੇ ਹਾਂ ਰਿਸ਼ਤੇ, ਨਹੀਂ ਤਾਂ ਭਰਾ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟਦਾ।
ਕੁਦਰਤੀ।
ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਭਰਾ ਹੀ, ਉਹ ਕਹਿੰਦੇ ਹੁੰਦੇ ਨੇ ਕਿ ਆਪਣਾ ਕੁੱਟੂ ਤੇ ਛਾਵੇਂ ਸੁੱਟੂ, ਸੋ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟ ਸਕਦਾ।
ਜੀ ਜੀ।
ਮੇਰੇ ਖਿਆਲ 'ਚ ਭਰਾਵਾਂ ਦਾ ਪਿਆਰ ਹੈ। Once in while once in while ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਅਸੀਂ ਬਦਨਾਮ ਕਰ ਦਿੰਦੇ ਹਾਂ ਰਿਸ਼ਤੇ, ਨਹੀਂ ਤਾਂ ਭਰਾ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟਦਾ।
ਕੁਦਰਤੀ ਗੱਲ ਹੈ, ਇਹ ਤਾਂ ਹੁੰਦਾ ਹੀ ਹੈ ਜੀ।
ਇਹ ਕਦੇ ਨਾ ਕਦੇ ਹੋ ਜਾਂਦੀ ਹੈ ਥੋੜੀਆਂ ਬਹੁਤੀਆਂ, ਸਾਨੂੰ ਲੱਗਦਾ ਭਰਾਵਾਂ 'ਚ ਪਿਆਰ ਨਹੀਂ, ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਭਰਾ ਹੀ, ਉਹ ਕਹਿੰਦੇ ਹੁੰਦੇ ਨੇ ਕਿ ਆਪਣਾ ਕੁੱਟੂ ਤੇ ਛਾਵੇਂ ਸੁੱਟੂ, ਸੋ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟ ਸਕਦਾ।
ਹੂੰ ਕਦੇ। ਜੀ ਜੀ। ਜੀ। ਠੀਕ ਹੈ।
ਤਾਂ ਮੈਂ ਕਹਿਣਾ ਵਾ ਧੀਰਜ ਆ ਜਾ ਯਾਰ ਅੱਗੇ
ਧੀਰਜ ਸਰ ਦੇ ਵਿੱਚ
ਹਾਂ, ਕੀ ਬਾਤ ਹੈ, ਕੀ
ਆ ਯਾਰ
ਜਿਸ ਤਰੀਕੇ ਦੀ ਧੀਰਜ ਜੀ ਦੀ ਐਕਟਿੰਗ ਰਹੀ ਹੈ, ਬਹੁਤ ਬਾਕਮਾਲ ਹੈ।
ਬਾਤ।
ਜਿਸ ਤਰੀਕੇ ਤੁਹਾਡਾ ਸਟਾਰਟਿੰਗ ਫਾਈਟਿੰਗ ਸੀਨ ਵੀ ਸੀਗਾ ਦੇਵ ਜੀ ਦੇ ਨਾਲ, ਬਾਕਮਾਲ, ਮਜ਼ਾ ਆ ਗਿਆ ਦੇਖ ਕੇ।
Thank you, thank you, thank you so much,
ਹੂੰ।
ਆਪਾਂ ਵੀ ਮਤਲਬ ਬਹੁਤ ਰੇਅਰ ਹੈ ਕਿ ਦੇਵ ਜੀ ਨੂੰ ਕੁੱਟਦੇ ਤਾਂ ਵੇਖਿਆ, ਲੇਕਿਨ ਕੁੱਟ ਖਾਂਦੇ ਬਹੁਤ ਘੱਟ ਵੇਖਿਆ।
ਹਾਂ, ਇਹ ਤਾਂ ਬਿਊਟੀ ਹੈ।
ਤਾਂ ਜ਼ਰੂਰ ਉਸ ਸੀਨ ਬਾਰੇ ਅਸੀਂ ਗੱਲ ਕਰਾਂਗੇ।
ਹੂੰ।
ਬਹੁਤ ਬਾਕਮਾਲ ਸੀਨ, ਜਿਸ ਤਰੀਕੇ ਨਾਲ ਫਿਲਮਾਇਆ ਗਿਆ, ਜਿਸ ਤਰੀਕੇ ਨਾਲ ਇੱਕ ਮਾਂ ਦੇ ਅੱਗੇ ਕਹਿ ਸਕਦੇ ਕਿ ਪੁੱਤ ਬੇਬਸ ਹੋ ਜਾਂਦਾ ਹੈ।
thank you, thank
ਇੱਕ ਕਹਿ ਸਕਦੇ ਕਿ ਇੱਕ ਮਾਂ ਕਮਜ਼ੋਰੀ ਵੀ ਸੀਗੀ ਉਸ ਵੇਲੇ, ਤਾਂ ਪੁੱਤ ਦੀ ਵੀਕਨੈਸ ਵੀ ਸੀਗੀ, ਲੇਕਿਨ ਜਿਸ ਤਰੀਕੇ ਨਾਲ ਬਾਅਦ ਚੋਂ ਦੇਵ ਖਰੋੜ ਅੱਗੇ ਨਿਕਲ ਕੇ ਸਾਹਮਣੇ ਆਉਂਦੇ ਨੇ, ਉਹ ਸੀਨ ਬੜਾ ਦਿਲਚਸਪ ਹੁੰਦਾ।
ਜੀ ਜੀ
ਔਰ ਐਂਡ 'ਚ ਜਿਸ ਤਰੀਕੇ ਨਾਲ ਤੁਸੀਂ ਗੋਲੀ ਖੁਦ ਦੇ ਮਾਰਦੇ ਹੋ, ਤਾਂ ਇਹ ਇੱਕ ਦਲੇਰੀ ਦਾ।
ਹਾਂ, ਉਹ ਕਰੈਕਟਰ ਦਾ, thank you, thank you. ਇੱਕ ਕਰੈਕਟਰ ਦੀ ਲੇਅਰ ਹੈਗੀ ਸੀ ਕਿ ਉਹ ਆਪਦੀ ਵਾਈਫ ਦੇ ਸਾਹਮਣੇ ਉਹ ਆਪਦੇ ਆਪ ਨੂੰ ਇਦਾਂ ਮਹਿਸੂਸ ਕੀਤਾ ਕਿ ਉਹਦੀ ਪਿੱਠ ਲੱਗ ਗਈ ਤੇ ਉਦਾਂ ਉਹ ਵੱਧ ਜਿਵੇਂ ਕਹਿ ਦਈਏ ਕਿ ਉਹਨੂੰ ਫੀਲ ਹੋਇਆ ਤਾਂ ਉਦਾਂ ਉਹ ਜਿਉਣਾ ਨਹੀਂ ਚਾਹੁੰਦਾ ਸੀ। ਸੋ ਮੈਂ ਬਲੈਸਡ ਫੀਲ ਕਰਦਾ ਕਿ ਇੰਨੇ ਸਾਰੇ ਐਕਟਰਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਸੋ ਮੇਰੀ ਹਮੇ- ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਦੇ ਕਰੈਕਟਰ ਨਾਲ ਇਨਸਾਫ। So thank.